ਤੁਸੀਂ ਜਦੋਂ ਧਰਮ ਦਾ ਘੋੜਾ ਬਣਾਉਣ ਨੂੰ ਫਿਰਦੇ ਹੋ, ਧਰਮ ਨੂੰ ਨਿੱਜੀ ਸਵਾਰਥਾਂ ਦੀ ਪੂਰਤੀ ਲਈ ਇਸਤੇਮਾਲ ਕਰਦੇ ਹੋ, ਕਿ ਚਾਰ ਸੌ ਦਾ ਤਾਂ ਕਿਹਾ ਨਹੀਂ ਤੁਸੀਂ, ਵੀਹ ਹਜ਼ਾਰ ਕਰੋੜ ਕਿਹਾ ਸੀ, ਉਹ ਕਿੱਧਰ ਗਿਆ ਉਹ? ਨਹੀਂ ਉਹਨੂੰ ਪੁੱਛੇ ਨਾ ਕਿ ਯਾਰ ਕਿਉਂ ਭਟਕਾਈ ਜਾਂਦਾ ਹੈ, ਕਿਉਂ ਮਤਲਬ ਇਹੋ ਜਿਹੀਆਂ ਗਲਤ ਸਟੇਟਮੈਂਟਾਂ ਦਿੰਦੇ ਹੋ। ਉਦੋਂ ਕਹਿੰਦਾ ਨਾ ਜਦੋਂ ਕੇਜਰੀਵਾਲ ਨੇ ਕਿਹਾ ਸੀਗਾ ਵੀ ਵੀਹ ਹਜ਼ਾਰ ਕਰੋੜ ਰੁਪਈਆ ਹਰ ਸਾਲ ਦਊਂਗਾ, ਤੂੰ ਕਹਿੰਦਾ ਨਹੀਂ ਜੀ ਵੀਹ ਨਹੀਂ, ਅਸੀਂ ਤਾਂ ਜੀ ਤਿੰਨ ਸੌ ਦੇਵਾਂਗੇ। ਤੁਸੀਂ ਚਾਲੀ ਹਜ਼ਾਰ ਕਰੋੜ ਰੁਪਈਆ ਕਿਹਾ ਸੀਗਾ ਦੋ ਸਾਲਾਂ 'ਚ, ਤੇ ਮਿੱਤਰਾ ਉਨਤਾਲੀ ਹਜ਼ਾਰ ਛੇ ਸੌ ਬਚਦਾ। ਲਿਆ ਕੱਢ। ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ। ਸੰਪਰਕ ਨਾ ਸਾਧੀਏ, ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ।
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਨੀਤੀਆਂ ਕਿੱਥੇ ਜਾਣਗੀਆਂ?
ਨਹੀਂ ਕਿਉਂ ਮੌਕੇ ਦੀ ਸਰਕਾਰ? ਭਾਈ ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬੁਲਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦਾਦੇ ਮਿੱਤਰ ਪਿਆਰੇ, ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ 'ਚ, ਸੈਂਟਰ ਕਾਂਗਰਸ ਸੈਂਟਰ 'ਚ ਹੈ, ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ। ਕੋਈ ਦੱਸ ਦੇਵੇ ਮੈਨੂੰ। ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਐ, ਹਵਾਈ ਛੁਰਲੀਆਂ ਛੱਡਦੇ ਐ, ਜਿਨ੍ਹਾਂ ਦੇ ਨਾ ਸਿਰ ਹੈ ਨਾ ਪੈਰ ਹੈ। ਭਾਈ ਜਦੋਂ ਵੀ ਤੁਸੀਂ ਲੜੋਗੇ, ਹਾਂ ਇਹ ਹੈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ, ਆਹ ਸਾਡੇ ਕਿਸਾਨ ਬਰੂਹਾਂ ਤੇ ਪਏ ਰਹੇ ਨੇ, ਆਹ ਸਾਡੇ ਕਾਨੂੰਨਾਂ ਦੇ ਉੱਤੇ ਕਾਨੂੰਨ ਬਣਾਏ ਜਾ ਰਹੇ ਨੇ, ਸਾਡੀ ਜਿਹੜੀ ਖੇਤੀ ਵਾਲੇ ਕਾਨੂੰਨ ਨੇ ਉਹਨਾਂ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਨੇ, ਸਾਡਾ ਪਾਣੀ ਪਹਾੜਾ ਡੈਮ ਸਾਡੀ ਉਹਦੀ ਮੈਨੇਜਮੈਂਟ ਸੈਂਟਰ ਦੀ। ਭਾਈ we are a union of states. ਸਾਡਾ ਸੰਵਿਧਾਨਕ ਢਾਂਚਾ ਜਿਹੜਾ ਹੈ ਉਹਨੂੰ ਸੰਘੀ ਢਾਂਚਾ ਕਹਿੰਦੇ ਆ। ਇਹ ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ ਜਿਹਦੀ ਹਰੇਕ ਦੀ ਅੱਡ ਖੁਸ਼ਬੂ ਹੈ। ਤੁਸੀਂ ਉਸ ਖੁਸ਼ਬੂ ਨੂੰ ਖਤਮ ਕਰਕੇ ਦੇਸ਼ ਨੂੰ ਕਿਵੇਂ ਸਵਾਰ ਲਓਗੇ ਭਾਈ? ਤੁਸੀਂ ਇਹ ਪੰਜਾਬ ਨੂੰ ਜਿਹੜੀ ਢਾਲ ਹੈ ਦੁਨੀਆ ਦੀ, ਜਿਹਨੇ ਹਰ ਜ਼ਾਲਮ ਦੇ ਨਾਲ, ਹਰ ਵਿਤਕਰੇ ਨਾਲ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂਆਂ ਪੀਰਾਂ ਨੇ ਬਲੀਦਾਨ ਦੇ ਕੇ ਲੜਾਈ ਲੜੀ, ਉਹਨੂੰ ਕਮਜ਼ੋਰ ਕਰ ਦਿਓਗੇ ਟੁੱਚੇ ਕਾਰਨਾਂ ਕਰਕੇ ਤੇ ਲੜੀਏ ਵੀ ਨਾ।
ਪੰਜਾਬ।
ਇਹ ਗਲਤਫਹਿਮੀ 'ਚ ਨਾ ਕੋਈ ਰਹੇ, ਇਹ ਪੰਜਾਬੀ ਕੌਮ ਹੈ, ਇਹ ਨਹੀਂ ਬਖਸ਼ਦੀ, ਇਹ ਜ਼ੁਲਮ ਦੇ ਖਿਲਾਫ ਲੜਦੀ ਹੈ, ਇਹ ਨੀਵੀਂ ਨਹੀਂ ਪਾਉਂਦੀ। ਤੇ ਇਹਦੇ 'ਚ ਕੀ ਗਲਤ ਹੈ ਸਮਝਾ ਦੇਵੇ ਕੋਈ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ ਭਾਈ? ਹਰ ਚੀਜ਼ ਬੇੜੀਆਂ 'ਚ।
ਸੀਬੀਆਈ, ਜੁਡੀਸ਼ਰੀ, ਹਾਂਜੀ, ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਂਦੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ ਈਵੀਐਮਾਂ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ? ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਈ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ। ਭਾਈ ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਦੇ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? ਸੱਠ ਤੋਂ ਸੱਤਰ ਪਰਸੈਂਟ ਕਿਸਾਨ ਹੈ।
ਪੰਜਾਬ 'ਚ ਹੈ ਜੀ ਸੰਭਾਵਨਾ ਅਲਾਇੰਸ ਦੀ?
ਮੈਂ ਕਹਿੰਦਾ ਇਹ ਸੰਭਾਵਨਾਵਾਂ ਜਿਹੜੀਆਂ ਨੇ ਨਾ, ਇਹ ਹਾਈ ਕਮਾਂਡ ਦੇਖੇਗੀ। ਅਸੀਂ ਤੇ ਇੰਨਾ ਕਹਿ ਸਕਦੇ ਹਾਂ ਵੀ ਕਾਰਨ ਕੀ ਨੇ। ਤੁਸੀਂ ਪੁੱਛਿਆ, ਦੱਸਤਾ। ਜਿਹੜੀ ਗੱਲ ਦੇ ਉੱਤੇ ਮੈਂ ਖੜਾ ਉਹ ਇਹ ਹੈ ਵੀ ਨੀਤੀਗਤ ਲੜਾਈ ਹੋਣੀ ਚਾਹੀਦੀ ਹੈ, ਲੋਕ ਭਲਾਈ ਦੀ ਲੜਾਈ ਹੋਣੀ ਚਾਹੀਦੀ, ਲੋਕਾਂ ਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਿਵੇਂ ਕਰ ਸਕਦੇ ਹੋ, ਲੋਕਾਂ ਨੂੰ ਕਿਵੇਂ ਸੰਵਾਰ ਸਕਦੇ ਹੋ। ਆ ਜਿਹੜਾ ਨੌਜਵਾਨ ਬਾਹਰ ਜਾਈ ਜਾਂਦਾ ਹੈ, ਇੱਕ ਲੱਖ ਕਰੋੜ ਦੇ ਐਸੈਟ ਪੰਜਾਬ ਦੇ ਵਿਕ ਗਏ ਤੇ ਕੈਨੇਡਾ 'ਚ ਜਾ ਕੇ ਡਿੱਗਦੇ ਆ, ਇਹਨੂੰ ਕਿੱਦਾਂ ਤੁਸੀਂ ਬਦਲ ਸਕਦੇ ਹੋ?
ਪਰ ਸਰ, ਇਹ ਤੋਂ ਪਹਿਲਾਂ ਪੰਜ ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ navjot singh sidhu ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ?
ਹੂੰ। ਫਿਰ ਇਹ ਹਾਂ।
ਠਹਿਰ ਨਾ, ਠਹਿਰ ਠਹਿਰ ਠਹਿਰ, ਹੁਣ ਜਵਾਬ ਦੇਣ ਦੇਣਾ।
ਹੂੰ ਹੂੰ।
ਤੇ ਉਦੋਂ ਬਾਅਦ ਪਹਿਲਾਂ ਅਕਾਲੀ ਦਲ ਨਹੀਂ ਛੱਡਿਆ, ਟਿਕਾ ਕੇ ਕਿਹਾ ਨਹੀਂ ਤੁਸੀਂ ਚੋਰ ਹੋ, ਡਾਕੂ ਹੋ, ਨਹੀਂ ਲੜਾਈ ਲੜੀ।
ਹੂੰ। ਹੂੰ।
ਇਹ ਕਿਸੇ ਹੋਰ ਨੂੰ ਤਾਂ ਕਹਿ ਲਈ ਮਿੱਤਰ ਪਿਆਰੇ, ਮੈਨੂੰ ਨਾ ਕਹੀਂ, ਭਗਾ ਭਗਾ ਮਾਰੇ ਨੇ ਉਹਦੇ। ਤੇ ਪਹਿਲਾਂ ਕਹਿ ਚੁੱਕੇ ਸਰਪੰਚੀ ਛੱਡੀ ਹੋਵੇ ਤੇ ਗੱਲ ਕਰੇ ਕੋਈ। ਇਹਨਾਂ ਗੱਲਾਂ ਤੇ ਹੀ ਲੜਿਆ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ, ਇੱਕ ਸਟੈਂਡ ਆ, ਉੱਥੇ ਹੀ ਹੈ।
ਇੱਕ ਸਰਕਾਰ ਦਾ ਨਵਾਂ ਚੱਲਿਆ ਜੀ, ਵਿਜੀਲੈਂਸ ਜਾਂਚ ਜਿਹੜੀ ਹੁੰਦੀ ਆ, ਉਹਦੀ ਫਾਈਲ ਹੀ ਗੁੰਮ ਜਾਂਦੀ ਹੈ, ਕਹਿ ਦਿੰਦੇ ਚੋਦ ਲੈ ਕੇ। ਜਿਵੇਂ ਅੱਜ ਰਾਜਪੁਰਾ ਥਰਮਲ ਪਲਾਂਟ ਆ ਜਿਹੜਾ, ਉਹਦੀ ਵਿਜੀਲੈਂਸ ਦੀ ਜਾਂਚ ਮਤਲਬ ਕਹਿ ਦਿੰਦੇ ਆ ਫਾਈਲ ਹੀ ਗੁੰਮ ਗਈ।
ਹੂੰ ਦੇਖੋ, ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ, ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ ਇੱਕੀ ਹਜ਼ਾਰ ਦੀ ਟਰਾਲੀ ਕੌਣ ਵੇਚਦਾ? ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ, ਲਾ ਲਾ ਸਰਾਰੀ ਦੇ ਉੱਤੇ।
ਕਰ ਪੈਸੇ ਬਰਾਮਦ। ਤੁਮ ਕਰੋ ਤਾਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕੈਰੈਕਟਰ ਢੀਲਾ।
ਨਹੀਂ, ਨਵਾਂ ਟ੍ਰੈਂਡ ਹੀ ਚੱਲ ਪਿਆ ਜੀ, ਫਾਈਲ ਹੀ ਗੁੰਮ ਜਾਂਦੀ ਆ।
ਇਹ ਨਵਾਂ ਟ੍ਰੈਂਡ ਨਹੀਂ ਹੈ, ਇਹ ਤੁਹਾਡੀ ਕਮਜ਼ੋਰੀ ਦੀ ਨਿਸ਼ਾਨੀ ਹੈ।
ਸਿੱਧੂ ਸਾਹਿਬ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ।
ਪਹਿਲਾਂ ਆਪਦੇ ਆਪ ਨੂੰ ਬਚਾਉਣ, ਆਪਦੇ ਆਪ ਨੂੰ ਬਚਾਉਣ, ਕਿਉਂਕਿ ਬੜੇ serious, there are serious aspersions cast on the Akali Dal. Guru Sahib ਤੋਂ ਲੈ ਕੇ ਕੌਂਕੇ ਸਾਹਿਬ ਵਾਲੀ ਗੱਲ, ਹੋਰ ਬਹੁਤ ਕੁਛ ਹੈ ਜਿਹਾ। ਦੇਖੋ, ਕਿਸੇ ਵੀ ਦਲ ਲਈ, ਉਹਦੀ ਉਸਾਰੀ ਲਈ, ਉਹਦੀ ਵੈਲਬੀਇੰਗ ਦੇ ਲਈ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ ਛੋਟੇ ਭਾਈ। ਕ੍ਰੈਡੀਬਿਲਿਟੀ, ਤੁਹਾਡੀ ਭਰੋਸੇਯੋਗਤਾ, ਹਾਂਜੀ, ਜਿਹਦੀ ਕੀਰਤੀ ਨਸ਼ਟ ਹੋ ਜੇ ਨਾ, ਉਹਦਾ ਸਭ ਕੁਝ ਚਲਾ ਜਾਂਦਾ। ਔਰ ਜਿਹਦੇ ਪੱਲੇ ਕਿਰਦਾਰ ਔਰ ਕ੍ਰੈਡੀਬਿਲਿਟੀ ਹੈ, ਵਿਸ਼ਵਾਸ ਉਸੇ ਤੇ ਹੁੰਦਾ।
ਸਿੱਧੂ ਸਾਹਿਬ, ਸਾਧੂ
ਇਹ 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 ਜ਼ਰੂਰੀ। ਹਾਂਜੀ
ਸਾਧੂ ਸਿੰਘ ਧਰਮਸੋਤ ਨੂੰ ਕੱਲ ਈਡੀ ਦੇ ਵੱਲੋਂ ਅਰੈਸਟ ਕੀਤਾ ਗਿਆ
ਸਿੱਧੂ ਸਾਹਿਬ ਤੁਸੀਂ
ਜੀ,
ਹੈ ਇਨਕਮ ਟੈਕਸ ਨੂੰ ਲੈ ਕੇ, ਅਹ, ਇਨ- ਅਹ, ਜਾਇਦਾਦ ਜਿਹੜੀ ਸੀ ਉਹਨਾਂ ਦੀ ਇਨਕਮ ਤੋਂ ਵੱਧ ਨੂੰ ਲੈ ਕੇ।
ਪਹਿਲਾਂ ਵੀ ਕੀਤਾ ਸੀ,
ਪਹਿਲਾਂ ਪਹਿਲਾਂ ਵਿਜੀਲੈਂਸ ਨੇ ਕੀਤਾ, ਜੰਗਲਾਤ ਵਿਭਾਗ ਨੇ।
ਪਹਿਲਾਂ ਵਿਜੀਲੈਂਸ ਨੇ ਕੀਤਾ ਸੀ,
ਭਾਈ ਖਹਿਰਾ ਸਾਹਿਬ ਨੂੰ ਕੀਤਾ ਸੀ,
ਉਹ ਵਿਜੀਲੈਂਸ ਨੇ ਕੀਤਾ ਸੀ।
ਹੋਰ ਕਿੰਨੇ ਨਾਂ ਲਿਆ, ਫਿਰ ਕੀ ਨਿਕਲਿਆ?
ਇਹ ਸੈਂਟਰ ਦੀ ਕਾਰਵਾਈ ਹੈ।
ਮੈਂ ਕਹਿੰਦਾ ਭਾਈ, ਮੈਨੂੰ ਇੱਕ ਗੱਲ ਦੱਸੋ, ਜਦੋਂ ਕਰਪਸ਼ਨ ਦੇ ਚਾਰਜ ਨੇ
ਹੂੰ
ਤੁਹਾਨੂੰ ਫੇਸ ਕਰਨਾ ਪਊ ਨਾ ਯਾਰ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕਹਿੰਦਾ ਕਿਸੇ ਪਾਰਟੀ ਦਾ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਹਾਂਜੀ, ਕਿਸੇ ਪਾਰਟੀ ਦਾ ਹੋਵੇ ਯਾਰ, ਜੇ ਤੁਸੀਂ ਪੰਜਾਬ ਦਾ ਪੈਸਾ ਖਾਧਾ ਹੈ, you have to face the music even if you don't like the tune.
ਹੂੰ
ਪਰ ਫਿਰ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਲਾਤੀ, ਫਿਰ ਕੇਜਰੀਵਾਲ ਦਾ ਜਵਾਬ ਦੇਵੇ ਵੀ ਸ਼ਰਾਬ ਚ ਪੈਸੇ ਖਾਦੇ ਕਿ ਨਹੀਂ ਖਾਦੇ? ਇਹ ਦੇਵੇ ਜਵਾਬ ਮਿੱਤਰ ਪਿਆਰਾ,
ਹੂੰ
ਵੀ ਮਾਫੀਆ ਚੱਲਦਾ ਕਿ ਨਹੀਂ ਚੱਲਦਾ, ਦਵੇ ਨਾ।
ਇੱਕ ਸਿੱਧੂ ਸਾਹਿਬ
ਹੂੰ
ਹੈ ਜਵਾਬ ਨਾ?
ਇੱਕ ਸਿੱਧੂ
ਤਿੰਨ ਸੌ ਸਵਾਲ ਪੁੱਛ ਲਏ, ਟਕਾ ਕੇ ਕਹਿ ਲਿਆ ਵੀ ਭਾਈ ਤੂੰ ਚੋਰੀ ਕੀਤੀ ਹੈ।
ਪਰ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਕਿ ਵੀ ਇਹ ਕਹਿੰਦੇ ਹੂੰ।
ਕਿੱਥੇ ਕਹਿੰਦੇ? ਮੈਂ ਤੈਨੂੰ ਜਿਹੜੇ ਮੈਂ ਸਵਾਲ ਪੁੱਛੇ ਆ ਉਹਨਾਂ ਤੇ ਆਣਾ।
ਪਰ ਸਿੱਧੂ ਸਾਹਿਬ, ਗੱਲ ਉੱਥੇ ਆ ਜਾਂਦੀ ਹੈ, ਤੁਸੀਂ ਆਪਣਾ ਏਜੰਡਾ ਲੈ ਕੇ ਚੱਲ ਰਹੇ ਹੋ,
ਸਿੱਧੂ ਸਾਹਿਬ ਇੱਕ ਇੱਕ ਗੱਲ ਇੱਕ ਸਰ
ਨਹੀਂ ਨਹੀਂ ਨਹੀਂ, ਮੇਰਾ ਏਜੰਡਾ ਨਹੀਂ ਗੱਲ।
ਤੁਹਾਡੇ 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 ਵਿਚਾਰ, ਤੁਹਾਡੀ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਓਏ ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ, ਹੋਰ ਇਕੱਠ ਜਿਹੜਾ ਹੁੰਦਾ ਉਹ ਬਤਾਉ ਨੂੰ ਹੁੰਦਾ।
ਬਗਾਨਿਆਂ ਦੇ ਨਾਲ ਨਾਲ ਤੁਸੀਂ ਆਪਣਿਆਂ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਹਾਡੇ ਨਾਲ ਕੌਣ
ਨਹੀਂ,
ਬਿਲਕੁਲ, ਮੈਂ ਨਾ ਮੈਂ ਆਪਦਿਆਂ ਨੂੰ ਰਗੜਾ ਲਾਉਣਾ,
ਆ?
ਇੰਪਲੀਮੈਂਟ ਤਾਂ ਸਰਕਾਰਾਂ ਨੇ ਕਰਨੇ ਨੇ ਜੀ ਉਸ ਤੋਂ ਬਾਅਦ।
ਮੇਰੀ ਗੱਲ ਨੂੰ ਸੁਣ, ਨਾ ਮੈਂ ਆਪਦੇ, ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ, ਕੋਈ ਕੁਛ ਕਹੀ ਜਾਂਦਾ, ਕੋਈ
ਨਹੀਂ, ਸਾਰਿਆਂ ਨੂੰ ਹੀ ਰਗੜ ਰਹੇ ਹੋ ਤੁਸੀਂ।
ਉਹ ਕੌਣ ਹੈ ਜੀ ਤੁਹਾਨੂੰ ਰਗੜੇ ਲਾਉਣ ਵਾਲੇ?
ਕੁਛ ਕਹੀ ਜਾਂਦਾ। ਮੈਂ ਤਾਂ ਅੱਜ ਤੱਕ ਦੇਖ ਲੈ, ਜਦੋਂ ਦਾ ਛੇ ਸਾਲ ਦਾ ਕਾਂਗਰਸ ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ, ਕੱਢ ਦੇ ਦਿਖਾ ਦੇ।
ਜੇ ਆਪ ਤੇ ਕਾਂਗਰਸ ਦਾ
ਨੈਗੇਟਿਵਿਟੀ ਤਾਂ ਜਾਰੀ ਹੈ ਨਾ ਜੀ।
ਉੱਨੀ ਉੱਨੀ ਸਾਲ ਦੇ ਰਾਜਨੀਤੀ ਚੋਂ ਕੁਛ ਤਾਂ ਬਦਲਿਆ ਹੁੰਦਾ ਨਾ।
ਦੇਖੋ, ਨੈਗੇਟਿਵਿਟੀ ਪੋਜ਼ਿਟਿਵਿਟੀ ਇਹ ਤੁਸੀਂ ਫੈਸਲਾ ਨਹੀਂ ਕਰਨਾ ਮਿੱਤਰਾ, ਲੋਕ ਕਰਦੇ ਆ ਫੈਸਲਾ।
ਲੋਕਾਂ ਨੇ
ਹਾਂ।
ਜਦੋਂ ਲੋਕ ਲੋਕਾਂ 'ਚ ਜਾਣਾ ਦੇਖ ਉਦੋਂ ਸਿੱਧੂ ਸਾਹਿਬ ਖੜਿਆ ਨਾ ਤੂੰ।
ਸਿੱਧੂ ਸਾਹਿਬ ਤਾਂ ਵਨ ਮੈਨ ਆਰਮੀ ਹੈ ਨਾ, ਇੱਕ ਦੋ ਥਾਂ ਤੋਂ ਹੀ ਲੜ ਸਕਦੇ ਨਾ, ਬਾਕੀ ਕੌਣ ਲੜੂਗਾ ਕਿੱਥੇ ਸੀਟਾਂ ਤੇ?
ਨਾ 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 ਨਾ, ਮੈਂ ਕਹਿੰਦਾ ਲੜੂਗਾ ਲੜੂਗਾ ਪ੍ਰੋਗਰਾਮ, ਏਜੰਡਾ, ਪੰਜਾਬ ਨੂੰ ਸਵਾਰਨਾ ਕਿਵੇਂ ਹੈ, ਨੀਤੀ ਨੀਤੀ ਲੜਦੀ ਹੁੰਦੀ ਹੈ। ਤੁਸੀਂ ਜਦੋਂ ਦਿੰਦੇ ਹੋ, ਪਹਿਲਾਂ ਪੰਜ ਪੰਜ ਸੌ ਪੇਜ ਬਣਾ ਦਿੰਦੇ ਹੁੰਦੇ ਸੀ, ਚਲੋ ਹੁਣ ਦਸ ਤੇ ਤਾਂ ਆ ਗਏ, ਦਸਾਂ ਚੋਂ ਕੀ ਪੂਰਾ ਕੀਤਾ?
ਜੇ ਆਪ
ਕਿਉਂ ਪੂਰਾ ਨਹੀਂ ਹੋਇਆ? ਇੱਕ ਮਿੰਟ, ਉਹ ਕਿਉਂ ਪੂਰਾ ਨਹੀਂ ਹੋਇਆ? ਕਿਉਂਕਿ ਤੁਹਾਡੇ ਕੋਲ ਪੈਸੇ ਹੀ ਹੈ ਨਹੀਂ। ਪੈਸੇ ਕਿਉਂ ਨਹੀਂ? ਤੇਰਾ ਜਵਾਬ ਦੇ ਰਿਹਾ। ਪੈਸੇ ਕਿਉਂ ਨਹੀਂ? ਕਿਉਂਕਿ ਤੁਸੀਂ ਖਾ ਜਾਂਦੇ ਹੋ। ਖਾ ਕਿਉਂ ਜਾਂਦੇ ਹੋ? ਕਿਉਂਕਿ ਉਹੀ ਪੰਜਾਹ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜਿਹੜਾ ਸੰਪਦਾ ਹੈ, ਉਹ ਮਾਫੀਏ ਦੇ ਰਾਹੀਂ ਪੋਲੀਟੀਸ਼ੀਅਨ ਖਾ ਰਿਹਾ, ਆਪਦੇ ਘਰ ਬਣਾ ਰਿਹਾ। ਇੱਕ ਦਿਖਾ ਮੈਨੂੰ ਜਿਹਦੇ ਘਰ ਦੇ ਉੱਤੇ ਪੰਜ ਕਰੋੜ ਦਾ ਘਰ ਹੋਵੇ, ਪੰਜਾਹ ਕਰੋੜ ਦਾ ਕਰਜ਼ਾ ਹੋਵੇ, ਉਹ ਘਰ ਚਲਾਉਂਦਾ ਹੋਵੇ ਭਾਂਡੇ ਵੇਚ ਕੇ। ਹੈਂ ਉਹ ਮਿੱਤਰ ਪਿਆਰੇ, ਅੱਸੀ ਕਰੋੜ ਰੁਪਈਆ ਇੱਕ ਦਿਨ ਦਾ, ਇੱਕ ਦਿਨ ਦਾ, ਇੱਕ ਦਿਨ ਦਾ ਕਰਜ਼ਾ।
ਸਿੱਧੂ ਸਾਹਿਬ, ਇਹ ਸਾਰੇ ਸਮ-
ਸਵਾਲ ਪੁੱਛਣ ਤੋਂ ਪਹਿਲਾਂ ਸੌ ਵਾਰ ਸੋਚੋ।
ਸਿੱਧੂ ਸਾਹਿਬ, ਇਹ ਸਾਰੇ ਸਮੱਸਿਆਵਾਂ ਨੇ, ਹੱਲ ਕੀ ਹੈ ਇਹਦਾ?
ਹੱਲ ਸੌ ਵਾਰ ਤਾਂ ਦੱਸਿਆ, ਬਣਾ ਸਟੇਟ ਚ ਕਾਰਪੋਰੇਸ਼ਨ।
ਕੌਣ ਬਣਾਊਗਾ?
ਇੱਕ ਮਿੰਟ, ਮੈਂ ਚੀਫ ਮਿਨਿਸਟਰ ਬਣਾਊਗਾ, ਦੂਆ ਬੰਦਾ ਹੀ ਨਹੀਂ ਬਣਾ ਸਕਦਾ ਹੋਰ।
ਇਹੀ ਤਾਂ ਸਮੱਸਿਆ ਫਿਰ ਉੱਥੇ ਆ ਗਈ ਨਾ।
ਹੋਰ ਬੰਦਾ ਹੀ ਕੋਈ ਨਹੀਂ। ਤੇ ਜੇ ਸਮੱਸਿਆ ਸੀ ਤੇ ਸਮੱਸਿਆ ਦੇ ਖਿਲਾਫ ਲੜਿਆ,
ਸਮੱਸਿਆ ਤਾਂ ਸਮੱਸਿਆ ਤਾਂ ਸਮੱਸਿਆ ਹੀ ਖੜੀ ਹੈ।
ਹੂੰ
ਸਮੱਸਿਆ ਦੇ ਖਿਲਾਫ ਲੜਿਆ ਤੇ ਨਾਲ ਚੀਫ ਮਿਨਿਸਟਰ ਨੂੰ ਢਾਇਆ ਤੇ ਚੀਫ ਮਿਨਿਸਟਰ ਨੂੰ ਬਾਰ-ਬਾਰ ਜਿਤਾਇਆ, ਹੋਰ ਬਾਂਸ ਤੇ ਚੜ ਜਾਈਏ।
ਹੂੰ
ਉਹ ਦੱਸ ਵੀ ਨਵਾਂ ਆ ਗਿਆ, ਜਿਹਨੇ ਬਣਾਉਂਦੇ ਉਹਨੂੰ ਪੁੱਛ, ਮੈਂ ਤਾਂ ਲੜਿਆ ਨਾ।
ਨਵਾਂ ਆ ਗਿਆ ਫਿਰ ਹੁਣ।
ਤੁਹਾਡੀ ਪਾਲਿਸੀ ਨਾਲ ਤੁਹਾਡੇ ਬੰਦੇ ਨਹੀਂ ਸਹਿਮਤ ਤਾਂ ਦੂਜੇ ਕਿਵੇਂ ਹੋਣਗੇ?
ਅੱਛਾ ਉਹਨੂੰ ਦੇ ਕੇ ਆਏ, ਅੱਛਾ ਉਹਨੂੰ ਦੇ ਕੇ ਆਏ, ਉਹਨੂੰ ਦੇ ਕੇ ਆਏ, ਉਹਨੂੰ ਨਾਲ ਦੀ ਨਾਲ ਜਾ ਕੇ ਦੇ ਕੇ ਆਏ। ਮੈਂ ਕਹਿੰਦਾ ਕੋਈ ਇਹ ਤੋਂ ਡਿਨਾਈ ਕਰਦੇ। ਮੈਂ ਕਹਿੰਦਾ ਤੇਲੰਗਾਨਾ ਹੈ, ਉਹ ਬਰੋਟੇ ਤੋਂ ਤੋੜ ਕੇ ਲਿਆਉਂਦਾ, ਉੱਥੇ ਬਰੋਟਾ ਲੱਗਿਆ ਪੈਸਿਆਂ ਦਾ। ਓਏ ਇੱਕ ਮਿੰਟ ਠਹਿਰ, ਉੱਥੇ ਕੀ, ਉੱਥੇ ਕੀ ਘੱਟ ਖਪਤ, ਘੱਟ ਸ਼ਰਾਬ ਦੀ ਅੱਧੀ ਖਪਤ, ਅੱਧੀ ਖਪਤ ਕਾਕਾ, ਅੱਧੀ ਖਪਤ ਸ਼ਰਾਬ ਦੀ, ਤੇ ਪੈਸੇ ਕਿੰਨੇ ਇੱਕ ਸਾਲ ਦੇ?
ਚਲੋ ਉੱਥੇ ਤਾਂ ਕਾਂਗਰਸ ਕਾਂਗਰਸ
ਪੰਜਾਹ ਹਜ਼ਾਰ ਕਰੋੜ।
ਚਲੋ ਉੱਥੇ ਤਾਂ ਬਦਲਾਅ ਹੋ ਗਿਆ ਨਾ ਜੀ, ਹੁਣ ਕਾਂਗਰਸ ਆ ਗਈ ਜੀ ਉੱਥੇ ਤਾਂ ਤੇਲੰਗਾਨਾ ਚ ਤਾਂ ਆ ਗਈ।
ਕਿਉਂ ਭਾਈ ਉੱਥੇ? ਭਾਈ ਮੈਂ ਮੈਂ ਤਾਮਿਲਨਾਡੂ ਤੇ ਆ ਜਾਂਦਾ, ਉੱਥੇ ਤਾਂ ਨਹੀਂ ਕਾਂਗਰਸ।
ਚਲੋ ਤੁਹਾਡੇ ਨਾਲ ਸਹਿਮਤ ਠੀਕ ਹੈ,
ਪੰਜਾਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਇੱਕ ਸਾਲ ਦਾ। ਦੋ ਹਜ਼ਾਰ ਦੋ ਚ ਅਸੀਂ ਦੋ ਹਜ਼ਾਰ ਕਮਾਉਂਦੇ ਸੀ, ਉਹ ਵੀ ਦੋ ਹਜ਼ਾਰ ਕਮਾਉਂਦੇ ਸੀ, ਸਾਡੀ ਖਪਤ ਡਬਲ। ਉਹ ਕਿੱਥੋਂ ਪੱਟ ਕੇ ਲਿਆਉਂਦੇ ਆ? ਪੇੜ ਲੈ ਪਾਲਿਸੀ ਹੈ ਨਾ, ਉਹ ਤਾਂ ਠੀਕ, ਬਸ ਇੰਨਾ ਹੀ ਮੈਂ ਠੀਕ ਹੈ ਨਾ।
ਥੋੜਾ ਠੀਕ ਹੈ। ਪਾਲਿਸੀ ਤਾਂ ਪਾਲਿਸੀ ਤਾਂ ਨਹੀਂ, ਪਰ
ਹੁਣ ਹੁਣ ਜਾ ਕੇ ਘਰੇ ਸੌਂ ਜਾ ਜਾ ਕੇ, ਠੀਕ ਹੈ,
ਸਿੱਧੂ ਸਾਹਿਬ ਤੁਹਾਡੀ
ਗੱਲ ਤਾਂ ਇਹ ਹੈ ਨਾ,
ਉਹ ਤਾਂ ਠੀਕ ਹੈ, ਬਸ ਠੀਕ ਹੈ। ਉਹ ਚੁੱਪ
ਸਿੱਧੂ ਸਾਹਿਬ ਤੁਹਾਡੀ
ਆਪਣਾ ਤਾਂ
ਹੁਣ, ਚੁੱਪ ਹੁਣ, ਠੀਕ ਹੈ।
ਸਿੱਧੂ ਸਾਹਿਬ ਤੁਹਾਡੀ।
ਹੁਣ ਸੁਣ ਸੁਣ ਹੁਣ ਸੁਣ, ਇੰਨਾ ਹੀ ਮਨਾਉਣਾ ਸੀ ਤੈਨੂੰ। ਦੇਖੋ ਇਦਾਂ ਹੀ ਮਨਾਉ ਲੋਕਾਂ ਨੂੰ। ਸਿੰਪਲ ਗੱਲ ਹੈ ਵੀ ਭਾਈ ਅਗਰ ਉਹ ਪੰਜਾਹ ਹਜ਼ਾਰ ਕਰੋੜ ਰੁਪਏ ਕਮਾਉਂਦੇ ਆ, ਤੁਸੀਂ ਬਣਾਓ ਕਾਰਪੋਰੇਸ਼ਨ। ਤੁਸੀਂ ਕਹਿ ਕੇ ਆਏ ਸੀ ਅਸੀਂ ਕਾਰਪੋਰੇਸ਼ਨ ਬਣਾਓ, ਬਣਾਈ, ਕਿਉਂਕਿ ਪੈਸੇ ਸੌਖੇ ਲੱਗਦੇ ਆ ਨਾ। ਬਾਰਾਂ ਸੌ ਏਕੜ ਫੱਟ ਦੇਣੇ ਆਸਟ੍ਰੇਲੀਆ 'ਚ ਖਰੀਦ ਲੈਂਦਾ ਕੋਈ, ਕੋਈ ਫੱਟ ਦੇਣੇ ਮਾਲ ਖਰੀਦ ਲੈਂਦਾ। ਇਹ ਘਰ ਭਰਨ ਨੂੰ ਬੜੇ ਸੌਖੇ ਹੈ, ਠੀਕ ਹੈ। ਤੁਸੀਂ ਕਹਿ ਕੇ ਆਏ ਸੀ ਪੀਪੀਏ ਰੱਦ ਕਰਾਂ, ਤੁਸੀਂ ਕਹਿ ਕੇ ਆਏ ਸੀ ਅਮਨ ਅਮਾਨ ਸ਼ਾਂਤੀ ਲੱਭਦੀ ਨਹੀਂ, ਉਹੋ ਜਿਹੀ ਭ੍ਰਾਂਤੀ ਨਹੀਂ ਦੇਖੀ। ਹਾਂਜੀ, ਤੁਸੀਂ ਕਹਿ ਕੇ ਆਏ ਸੀਗੇ ਕਾਰਪੋਰੇਸ਼ਨ, ਲਿਕਰ ਕਾਰਪੋਰੇਸ਼ਨ ਬਣਾਈ, ਸਮਗਲਿੰਗ, ਐਕਸਾਈਜ਼ ਦੀ ਚੋਰੀ, ਜਾਲੀ ਸ਼ਰਾਬ ਹੈ, ਕਿੰਨੀ ਨੌਕਰੀ ਦਿੰਦਾ ਹੈ ਤਾਮਿਲਨਾਡੂ? ਚਾਲੀ ਹਜ਼ਾਰ, ਤਿੰਨ ਸੌ ਕਰੋੜ ਰੁਪਏ ਹਰ ਸਾਲ। ਜਦੋਂ ਤੁਸੀਂ ਪੰਜਾਹ ਹਜ਼ਾਰ ਕਰੋੜ ਕਮਾਓਗੇ ਤੇ ਤਿੰਨ ਸੌ ਕਰੋੜ ਦੇਣਾ ਕੀ ਔਖਾ? ਤੁਹਾਡੀ ਸਾਰੀ ਕਮਾਈ ਟੋਟਲ ਸਾਲ ਦੀ ਪੰਜਾਹ ਹਜ਼ਾਰ ਕਰੋੜ, ਉਹਨਾਂ ਦੀ ਸਾਰੇ ਸਾਲ ਦੀ ਕਮਾਈ ਦੋ ਲੱਖ ਅਠੱਤੀ ਹਜ਼ਾਰ ਕਰੋੜ। ਫਿਰ ਇਹ ਜਿਹੜੀ ਕਮਾਈ ਹੈ ਮਿੱਤਰ ਪਿਆਰੇ, ਇਹ ਸੈਂਟਰ ਦੀ ਸਕੀਮ 'ਚ ਡਬਲ। ਤੁਸੀਂ ਕਰਜ਼ੇ ਚੁੱਕਦੇ ਹੋ, ਤੁਸੀਂ ਇਹਨੂੰ ਡਬਲ ਕਰਨ ਦੀ ਬਜਾਏ ਖਾ ਜਾਂਦੇ ਹੋ ਤੇ ਕਰਜ਼ੇ ਚੁੱਕ ਕੇ ਉਹਦੇ ਤੇ ਸੂਦ ਡਬਲ ਕਰ ਦਿੰਦੇ ਹੋ। ਇਹ ਕਿਹੜੀ ਇਕਨੋਮੀ ਹੈ ਓਏ? ਦੋ ਚੀਜ਼ਾਂ, ਇੱਕ ਨੀਤੀਗਤ ਲੜਾਈ, ਦੂਜੀ ਇਕਨੋਮੀ। ਕੋਈ ਖੜਕ ਨਹੀਂ ਸਕਦਾ, ਕੋਈ ਦੜਕ ਨਹੀਂ ਸਕਦਾ ਇਹ ਤੇ। ਬਾਕੀ ਗਾਲਾਂ ਕੋਈ ਕੱਢੀ ਜਾਵੇ, ਉਹ ਜੀ ਐ ਹੋਊਗਾ ਜੀ, ਉਹ ਤੁਹਾਡੇ ਬਾਰੇ ਜੀ ਐ ਕਹਿ, ਮੇਰੇ ਬਾਰੇ ਐ ਕਹਿਣ ਨਾਲ ਕੀ ਹੋ ਜਾਊਗਾ? ਮੈਂ navjot singh sidhu ਦਾ ਕੋਈ ਬਦਲ ਜਾਊਗਾ? ਕੁਝ ਨਹੀਂ ਹੁੰਦਾ। ਇਹ ਨਿੱਜੀ ਲੜਾਈ ਨਹੀਂ ਹੈ, ਇੱਟਾਂ ਮਾਰਨ ਵਾਲੀ ਲੜਾਈ ਨਹੀਂ, ਬੁਲਟ ਦੀ ਲੜਾਈ ਨਹੀਂ, ਬੈਲਟ ਦੀ ਹੈ। ਇੱਥੇ ਤਾਂ ਬੈਲਟ ਦਾ ਨਹੀਂ ਪਤਾ ਲੱਗਦਾ ਸਹੀ ਹੈ ਗਲਤ ਹੈ।
ਸਿੱਧੂ ਸਾਹਿਬ, ਪਿਛਲੀ ਤੁਹਾਡੀ ਜਿਹੜੀ ਰੈਲੀ ਸੀ ਉਹਦੇ ਵਿੱਚ navjot singh sidhu ਦੇ ਆਉਣ ਵਾਲੇ ਸਮੇਂ ਦੇ ਸੀਐਮ ਹੋਣਗੇ, ਇਸ ਤਰੀਕੇ ਦੇ ਨਾਅਰੇ ਲੱਗੇ ਨੇ।
ਨਾ ਤੇ ਕੋਈ ਅਹੁਦਾ ਹੈ, ਨਾ ਕੋਈ ਚਾਹੀਦਾ ਹੈ। ਇੱਕ ਚੀਜ਼ ਚਾਹੀਦੀ ਵੀ ਪੰਜਾਬ ਦੇ ਲੋਕ ਚੱਲਣ, ਇੱਕ ਨੈਰੇਟਿਵ ਤੇ ਪਹਿਰਾ ਦੇਣ, ਔਰ ਜਦੋਂ ਨੈਰੇਟਿਵ ਤੇ ਪਹਿਰਾ ਦੇਣਗੇ, ਨੀਤੀਗਤ ਰਾਜਨੀਤੀ ਨੂੰ ਅੱਗੇ ਲਿਆਉਣ, ਤੇ ਫਿਰ ਇਹ ਦੇਖ ਲੈਣ ਵੀ ਉਹਨੂੰ ਲਾਗੂ ਕੌਣ ਕਰੂ। ਆ ਦੇਖ ਲਿਆ ਭਗਵੰਤ ਨੂੰ, ਤੇ ਪੱਟੂ ਲੱਭਦਾ ਹੀ ਨਹੀਂ। ਇਹ ਵੀ ਨਹੀਂ ਦੱਸਦਾ ਵੀ ਛੇ ਲੱਖ ਵਾਲੇ ਪਲੇਨ ਦੇ ਪੈਸੇ ਕਿੰਨੇ ਲੱਗੇ, ਇਹ ਤੇ ਉਹ ਤੋਂ ਵੀ ਭੱਜ ਲਏ। ਪਾ ਪਾ ਕਹਿੰਦਾ ਜੀ ਦੋ ਦੋ ਘੰਟੇ ਲੱਗਦੇ ਪੰਜਾਬ ਨੂੰ ਇਧਰੋਂ ਉੱਧਰ ਜਾਣ ਤੇ ਬੰਦੇ ਚਾਰ।
ਨਾ ਮੁੱਖ ਮੰਤਰੀ ਬਣਨਾ, ਨਾ ਮੁੱਖ ਮੰਤਰੀ ਕੋਈ ਪਸੰਦ ਆ।
ਹੈ ਨਾ ਨਾ ਨਹੀਂ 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 ਮੈਂ ਕਹਿੰਦਾ ਮੈਨੂੰ ਪ੍ਰਤਾਪ ਸਿੰਘ ਕੈਰੋਂ ਪਸੰਦ ਹੈ, ਟਿਕਾ ਕੇ ਮੈਨੂੰ ਕਿਹਾ ਸੀ, ਮੈਂ ਕਿਹਾ ਤੂੰ ਪੈਰ ਵਰਗਾ ਹੋ ਕੇ ਦਿਖਾ, ਕੋਈ ਕੋਈ ਹੋ ਕੇ ਭਾਖੜਾ ਡੈਮ ਦਾ ਪਿੱਲਰ ਪਾ ਕੇ ਦਿਖਾ।
ਹੁਣ ਤੱਕ ਪਸੰਦ ਵੀ ਨਹੀਂ ਕੋਈ ਵੀ ਆਇਆ।
ਮੈਂ ਹਮੇਸ਼ਾ ਕਹਿਣਾ ਕਿ ਜਿਹੜੇ ਪਹਿਲਾਂ ਆਜ਼ਾਦੀ ਦੀ ਲੜਾਈ ਲੜਨ ਵਾਲੇ ਪੋਲੀਟੀਸ਼ੀਅਨ ਸੀ, ਉਹਨਾਂ ਕੋਲ ਕਿਰਦਾਰ ਸੀ, ਉਹਨਾਂ ਤੇ ਭਰੋਸਾ ਸੀ। ਅਗਲੇ ਤਿਆਗ ਕੇ ਆਏ ਸੀ ਸਾਰਾ ਕੁਝ, ਕਰੋੜਾਂ ਰੁਪਇਆਂ ਦੀ ਜਾਇਦਾਦ ਛੱਡ ਕੇ ਆਏ ਸੀ, ਦਾਨ ਦੇ ਕੇ ਆਏ ਸੀ, ਜਾਨਾਂ ਵਾਰ ਗਏ। ਲੋਕੀ ਭਰੋਸਾ ਕਰਦੇ ਆ ਜੀ, ਫੋਟੋਆਂ ਲਾਈਆਂ ਹੋਈਆਂ। ਹਾਂਜੀ, ਤੇ ਦੱਸੋ ਕਿਹੜਾ ਇਮਾਨਦਾਰ, ਦੱਸੋ ਨਾ ਧੰਦਾ। ਦੇਖੋ ਨਾ, ਰਾਜਨੀਤੀ ਜੇ ਸੇਵਾ ਰਹੂ ਤੇ ਸਾਰੀ ਦੁਨੀਆ ਪੂਜੂ, ਤੇ ਰਾਜਨੀਤੀ ਜੇ ਦਸ ਪਰਸੈਂਟ ਸੇਵਾ ਤੇ ਨੱਬੇ ਪਰਸੈਂਟ ਉਹਦੀ ਆੜ ਚ ਮੇਵਾ ਹੈ, ਤੇ ਲੋਕ ਠੋਕ ਦੇਣਗੇ, ਬਦਲ ਦੇਣਗੇ। ਕਹਿਣਾ ਸੇਵਾ ਤੇ ਖਾਣਾ ਮੇਵਾ।
ਹਾਂਜੀ।
ਜੇ ਅਸੀਂ ਵਿਸ਼ਵਾਸ ਤੋੜਿਆ ਹੋਵੇ ਤਾਂ ਦੱਸ ਮਿੱਤਰ ਪਿਆਰੇ, ਵੀਹ ਸਾਲ ਚ ਕੋਈ ਉਂਗਲ ਚੁੱਕ ਕੇ ਦਿਖਾ। ਇਹ ਕਹਿਣ ਦੇ ਲਈ ਜੁਰਤ ਚਾਹੀਦੀ ਹੈ, ਇਹ ਰਜਾਈ ਚ ਉੱਠ ਕੇ ਨਹੀਂ ਬੋਲਿਆ ਜਾਂਦਾ, ਇਹ ਕਿਰਦਾਰ ਨਾਲ ਬੋਲਿਆ ਜਾਂਦਾ। ਅਗਲੇ ਪਰਾਏ ਪੁੱਤ ਠੋਕ ਦਿੰਦੇ ਅੰਦਰ ਫੱਟ ਜੇ ਗਲਤ ਹੋਵੇ, ਤੇ ਜੇ ਕਿਸੇ ਨੇ ਚਾਰ ਪੈਸੇ ਗਲਤ ਤਰੀਕੇ ਨਾਲ ਕਮਾਏ ਹੋਣ ਨਾ, ਪੁੱਠਾ ਟੰਗ ਦਿੰਦੇ ਆ ਤੇ ਪਟੇ ਤੇ ਲਿਖਿਆ ਹੁੰਦਾ ਆਣ ਮਿਲੋ ਸੱਜਣਾ, ਹੈਨਾ? ਸੋ ਇਸ ਕਰਕੇ ਇਹ ਜਿਹੜੀ ਜੋ ਕੁਝ ਹੋ ਰਿਹਾ ਹੈ, ਆਉਣ ਵਾਲਾ ਸਮਾਂ ਗਵਾਹੀ ਦਊਗਾ।
ਸਿੱਧੂ ਸਾਹਿਬ।
ਮੇਰੇ ਖਿਲਾਫ ਜਿੰਨਾ ਮਰਜ਼ੀ ਬੋਲੋ, ਫਿਰ ਨਾ ਕਹਿਣਾ ਸਿੱਧੂ ਨੇ ਸ਼ੇਰ ਨਹੀਂ ਸੁਣਾਇਆ, ਫਿਰ ਸੁਣਾਈ ਦਿੰਦਾ ਹੈ।
ਇੱਕ ਸਿੱਧੂ ਸਾਹਿਬ,
ਹਸਾ ਹਸੂ ਕਿਸੇ ਨੇ ਸ਼ੇਰ ਨਾ ਸੁਣਾਇਆ, ਫਿਰ ਨਾ ਕਹਿਣਾ।
ਇੱਕ ਸਿੱਧੂ ਸਾਹਿਬ।
ਆਪਣੇ ਖਿਲਾਫ ਭਾਜੀ ਬਸ ਹੁਣ, अपने खिलाफ अपने खिलाफ बातें मैं अक्सर खामोशी में सुन लेता हूं, जवाब देने का हिसाब मैंने वक्त को दे रखा है। ਐਂਡਿੰਗ ਦੇਖੋ, ਮੈਂ ਕਿਹਾ ਟਾੜੀ ਥੋਕੋ ਟਾ ਟਾ ਤੋੜ।
ਉਹ ਮੇਰੇ ਇੱਕ ਕੈਪਟਨ।